ਰਹੀ ਗੱਲ ਜਿਹੜੇ ਠੇਕੇ ਵਾਲੇ ਆ ਬਾਈ ਜੀ, ਉਹ ਇਦਾਂ ਕਰਕੇ ਮਿੰਤੀ ਕਰ ਸਕਦੇ। ਬਿਲਕੁਲ ਸਹੀ ਦੱਸਿਆ, ਕਿਉਂਕਿ ਮੈਨੂੰ ਡਾਊਟ ਸੀਗਾ ਵੀ ਦਸ ਮਰਲੇ ਥਾਂ ਜ਼ਿਆਦਾ।
ਗਿਆਰਾਂ। ਹਾਂਜੀ ਮੱਲੀ ਸਾਹਿਬ, ਆਪਾਂ ਅੱਜ ਗੱਲ ਕਰਦੇ ਆਂ ਵੀ ਆਪਾਂ ਜਿਹੜੀ ਜ਼ਮੀਨ ਦੀ ਮਿਨਤੀ ਆ ਉਹ ਆਪਾਂ ਕਿਹੜੇ ਸੌਖੇ ਤਰੀਕੇ ਨਾਲ ਕਰੀਏ, ਜਿਵੇਂ ਕਿ ਜਰੀਬ ਨਾ ਚੱਕਣੀ ਪਵੇ।
ਹਾਂਜੀ, ਜਰੀਬ ਨਾ ਚੱਕਣੀ ਪਵੇ ਵੀ ਸੌਖੇ ਤਰੀਕੇ ਨਾਲ ਹੋ ਜੇ।
ਹਾਂ ਹਾਂ,
ਤਾਂ ਸੱਜਣੋ, ਇੱਕ ਐਪ ਆਉਂਦੀ ਆ ਜਿਹਦਾ ਨਾਂ ਹੈ ਜਰੀਬ। ਅੱਜ ਆਪਾਂ ਤੁਹਾਨੂੰ ਸਪੈਸ਼ਲ ਮਿਣ ਕੇ ਦੱਸਾਂਗੇ। ਆਹ ਛੇ ਕਨਾਲਾਂ ਥਾਂ ਵੱਢਿਆ ਸੀਗਾ, ਬਾਸਮਤੀ ਅਠਾਰਾਂ ਸੰਤਾਲੀ ਲਈ ਸੀ, ਤੇ ਨਾਲੇ ਤਾਂ ਇਹਦਾ ਪਤਾ ਲੱਗ ਜੂ, ਨਾਲੇ ਜਿਨ੍ਹਾਂ ਨੇ ਜ਼ਮੀਨਾਂ ਠੇਕੇ ਤੇ ਲਈਆਂ ਨੇ ਉਹਨਾਂ ਨੇ ਹੁਣ ਠੇਕਾ ਦੇਣਾ, ਉਹਨਾਂ ਨੇ ਜ਼ਮੀਨ ਮਿੰਤੀ ਕਰਨੀ ਆ, ਤਾਂ ਉਹ ਸਭ ਤੋਂ ਪਹਿਲਾਂ ਇਸ ਐਪ ਦੀ ਮਦਦ ਨਾਲ ਬਹੁਤ ਸੌਖੇ ਤਰੀਕੇ ਨਾਲ ਜ਼ਮੀਨ ਜਿਹੜੀ ਆ ਮਿਣ ਸਕਦੇ ਆ। ਵੀਡੀਓ ਕਰਦੇ ਆ ਸਟਾਰਟ ਤੇ ਲਾਸਟ ਤੱਕ ਦੇਖਿਆ ਜੇ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਤੁਹਾਨੂੰ ਸੌਖੇ ਤਰੀਕੇ ਨਾਲ ਦੱਸਦੇ ਆ ਵੀ ਜ਼ਮੀਨ ਮਿਲਣੀ ਕਿਵੇਂ। ਕਿਉਂਕਿ ਦੋਸਤੋ ਠੇਕਾ ਦੇਣਾ ਹੁੰਦਾ, ਠੇਕਾ ਬਹੁਤ ਮਹਿੰਗਾ, ਜੇ ਕਨਾਲ ਡੇਢ ਕਨਾਲ ਵੀ ਥਾਂ ਆਪਣਾ ਬਚ ਗਿਆ ਤੇ ਕਿੰਨਾ ਫਾਇਦਾ ਹੁੰਦਾ ਹਨਾ। ਤੇ ਅੱਜ ਤੁਹਾਨੂੰ ਦੱਸਦੇ ਆ ਵੀ ਕਿਵੇਂ ਕਰਨਾ। ਸਭ ਤੋਂ ਪਹਿਲਾਂ ਆਪਾਂ ਚੱਲਦੇ ਹਾਂ ਦੋਸਤੋ ਜਰੀਬ ਐਪ ਤੇ, ਨਾਲ ਸਕਰੀਨ ਸਟਾਰਟ ਹੋ ਗਈ। ਜਰੀਬ ਐਪ ਨੂੰ ਓਪਨ ਕਰ ਲੈਣਾ, ਇਹ ਤੁਹਾਨੂੰ ਪਲੇ ਸਟੋਰ 'ਚ ਮਿਲ ਜੂਗੀ, ਜਰੀਬ ਲਿਖ ਕੇ ਤੁਸੀਂ ਕੱਢ ਸਕਦੇ ਹੋ। ਤੇ ਆਪਾਂ ਲੈਂਡ ਮੈਜ਼ਰਮੈਂਟ ਤੇ ਕਲਿੱਕ ਕਰ ਦੇਣਾ। ਤਾਂ ਦੋਸਤੋ ਉੱਪਰ ਦੋ ਆਪਸ਼ਨ ਆ ਗਏ ਆ, ਬਾਈ ਮਾਰਕਿੰਗ, ਬਾਈ ਆਟੋ ਵਾਕ। ਤੇ ਆਪਾਂ ਬਾਈ ਆਟੋ ਵਾਕ ਤੇ ਕਲਿੱਕ ਕਰਤਾ, ਇਹਨੇ ਆਟੋਮੈਟਿਕਲ ਹੀ ਆਪਣੀ ਲੋਕੇਸ਼ਨ ਜਿੱਥੇ ਮੈਂ ਹੈਗਾ ਉੱਥੇ ਲੈ ਲੈਣੀ ਹੈ। ਲਓ ਜੀ, ਮੈਂ ਆਪਦੇ ਖੇਤ ਤੇ ਆ ਗਿਆ, ਲੋਕੇਸ਼ਨ ਆ ਗਈ, ਉੱਪਰ ਆ ਗਿਆ ਸਟਾਰਟ। ਲਓ ਵੀ ਆਪਾਂ ਸੱਕਾਂ ਵਾਲੇ ਰੋਡ ਤੇ ਆ ਗਏ ਆ, ਉਹ ਉੱਪਰ ਸੱਕਾਂ ਵਾਲੀ ਲਿਖਿਆ ਰੋਡ ਆ ਗਿਆ। ਤੇ ਹੁਣ ਆਪਾਂ ਕਰਾਂਗੇ ਸਟਾਰਟ ਵਾਕ ਕਰਕੇ। ਲਓ ਵੀ ਆਪਣਾ ਇਸ ਗੁੱਠ ਤੋਂ ਸਟਾਰਟ ਹੋਣਾ, ਆਪਣਾ ਇੱਥੋਂ ਤੱਕ ਖੇਤ ਆ। ਦਿਖਾਈ ਬਾਬਾ ਇੱਧਰ, ਆਹ ਖੇਤ ਇੱਥੋਂ ਸਟਾਰਟ ਹੋਣਾ ਤੇ ਇੱਥੋਂ ਆਪਾਂ ਸਟਾਰਟ ਦਾ ਬਟਨ ਨੱਪਤਾ ਤੇ ਹੁਣ ਆਪਾਂ ਤੁਰਨਾ ਸਟਾਰਟ ਕਰ ਦਾਂਗੇ। ਆ ਜਾ ਬਾਬਾ ਮਗਰ ਮਗਰ, ਬਾਬਾ ਮਾੜਾ ਅੱਗੇ ਹੋ ਜਾ। ਲਓ ਵੀ ਦੋਸਤੋ, ਆਪਾਂ ਹੁਣ ਤੁਰਨਾ ਸਟਾਰਟ ਕਰਤਾ ਤੇ ਤੁਹਾਨੂੰ ਪ੍ਰੋਪਰ ਸਹੀ ਦੱਸਾਂਗੇ ਭੱਜ ਕੇ ਅੱਗੇ ਵੀ, ਨਾਲੇ ਵੀਡੀਓ 'ਚ ਬਣੇ ਰਹੋ ਨਾਲ ਨਾਲ। ਐ ਨੂੰ ਕਰ, ਐ ਨੂੰ ਕਰ, ਹਾਂ ਕੱਟੀ ਨਾ ਵੀਡੀਓ, ਕੱਟਣੀ ਨਹੀਂ, ਆਪਾਂ ਪੂਰਾ ਪ੍ਰੋਪਰ। ਤੇ ਤੁਸੀਂ ਦੇਖ ਸਕਦੇ ਜੇ ਉਹ ਉੱਥੇ ਜਾਵੜ ਅੱਗੇ ਉਵੇਂ ਉਵੇਂ ਲਾਈਨ ਨਾਲ ਤੁਰੀ ਜਾਂਦੀ ਹੈ ਜੀ। ਕੁਝ ਸਕਿੰਟਾਂ ਦੇ ਵਿੱਚ ਤੁਹਾਨੂੰ ਹੀ ਮਿਣ ਕੇ ਥਾਂ ਦੱਸ ਦੇਣਾ ਵੀ ਇਹ ਛੇ ਕਨਾਲਾਂ ਚੋਂ ਅਠਾਰਾਂ ਸੰਤਾਲੀ ਕਿੰਨੀ ਨਿਕਲੀ ਤੇ ਥਾਂ ਕਿੰਨਾ। ਜੇਕਰ ਤੁਸੀਂ ਜ਼ਮੀਨ ਠੇਕੇ ਤੇ ਲਈ ਆ, ਅੱਗੇ ਆ ਜਾ, ਅੱਗੇ ਉਹ ਉੱਥੇ ਜਾਵੜ, ਜ਼ਮੀਨ ਠੇਕੇ ਤੇ ਲਈ ਆ ਤੇ ਤੁਸੀਂ ਸਿਰਫ ਮਹਿਜ ਬਾਉਂਡਰੀ ਤੇ ਤੁਰ ਕੇ ਉਸ ਜ਼ਮੀਨ ਨੂੰ ਨਾਪ ਸਕਦੇ ਹੋ। ਫਿਰ ਅਗਲੇ ਨਾਲ ਤੁਸੀਂ ਅਗਲੇ ਨੂੰ ਕਹਿ ਸਕਦੇ ਹੋ, ਬਾਈ ਜੀ ਇੰਨੀ ਤੇਰੀ ਜ਼ਮੀਨ ਘੱਟ ਆ ਤੇ ਇੰਨਾ ਮੈਂ ਠੇਕਾ ਘੱਟ ਦੇਣਾ। ਜਰੀਬ ਚੱਕਣ ਦੀ ਲੋੜ ਹੀ ਨਹੀਂ ਪੈਂਦੀ ਯਾਰ। ਹੁਣ ਇਹ ਕੁਝ ਸਕਿੰਟਾਂ ਦੇ ਵਿੱਚ ਤੁਹਾਨੂੰ ਅਸੀਂ ਦੱਸ ਦਿੰਨੇ ਆ ਵੀ ਇਹ ਥਾਂ ਕਿੰਨਾ।
ਹੋ ਗਿਆ, ਹੋ ਗਿਆ। ਭੱਜ ਗਿਆ, ਭੱਜ ਗਿਆ, ਭੱਜ ਗਿਆ, ਉਹ ਸਾਹਮਣੇ ਕਨੈਕਸ਼ਨ ਟੁੱਟ ਜੂਗਾ। ਕਨੈਕਸ਼ਨ ਦਾ ਟੈਨਸ਼ਨ ਲੈ ਵਿੰਗੇ ਟੇਢੀਆਂ ਵੱਟਾਂ ਨੇ ਉਹ ਲਾਈ ਹੋਵੇਂ ਮੈਂ ਇੱਧਰ ਹੈਗੀ ਆਪਣੇ ਮੁੱਛ।
ਇਹਦਾ ਤੁਸੀਂ ਤੁਰੇ ਜਾਣੇ, ਜਿਵੇਂ ਕਿ ਮੈਂ ਤੁਰਿਆ ਜਾ ਰਿਹਾ, ਤੁਰਿਆ ਜਾ ਰਿਹਾ।
ਹੌਲੀ ਆ ਭਰਾਵਾ।
ਬਾਬਾ ਜੀ ਬਹੁਤ ਮਿਹਨਤ ਨਾਲ ਮੇਰੀ ਵੀਡੀਓ ਬਣਾ ਰਹੇ ਨੇ, ਸ਼ੂਟਿੰਗ ਕਰ ਰਹੇ ਨੇ
ਤੇ ਬਾਬੇ ਨੂੰ ਪੇਮੈਂਟ ਨਹੀਂ ਮਿਲੀ, ਮਹੀਨਾ ਹੋ ਗਿਆ।
ਤੇ ਪੇਮੈਂਟ ਬਾਬੇ ਨੂੰ ਦੇਣੀ ਨਹੀਂ ਅਜੇ ਮਹੀਨਾ, ਇਹਨੂੰ ਪੂਰਾ, ਇਹਨੂੰ ਅਜੇ ਪੂਰਾ ਯਾਨੀ ਕਿ ਕੈਮਰਾਮੈਨ ਪ੍ਰੋਪਰ ਬਣਾਉਣਾ
ਤਾਂ ਦੋਸਤੋ, ਇਦਾਂ ਕਰਕੇ ਤੁਹਾਨੂੰ ਪ੍ਰੋਪਰ ਦੱਸਿਆ ਜਾਊਗਾ। ਬਾਬਾ ਜੀ, ਆ
ਤੁਹਾਡਾ।
ਬਾਬਾ ਬਾਬਾ ਤੂੰ
ਆਹ ਟੇਢੀ ਜੀ ਆ, ਉਵੇਂ ਟੇਢ ਮਿਲਣੀ ਅਸੀਂ ਤੇ ਸਾਰਾ ਟੋਟਲ ਆ ਜਾਊਗਾ ਜੀ।
ਤੂੰ ਤਾਂ ਭਰਾਵਾ ਸਿੱਧਾ ਤੁਰਿਆ ਨਾ, ਪੁੱਠਾ ਤੁਰਨਾ ਬੜਾ ਔਖਾ ਹੀ।
ਬਾਬਾ ਜੀ ਪੁੱਠਾ ਤੁਰਦੇ ਹੋਏ ਜਦੋਂ ਆਪਾਂ ਉੱਥੇ ਜਿੱਥੋਂ ਆਪਾਂ ਸਟਾਰਟ ਕੀਤਾ ਉੱਥੇ ਜਾ ਕੇ ਪਹੁੰਚ ਜਾਣਾ ਗੁੱਠ ਤੇ, ਉੱਥੇ ਜਾ ਕੇ ਇਹਨੂੰ ਸਟਾਪ ਕਰ ਦੇਣਾ, ਜਿਵੇਂ ਕਿ ਤੁਸੀਂ ਦੇਖ ਸਕਦੇ ਜੇ। ਨਾਲ ਮੈਂ ਸਪੈਸ਼ਲ ਸਕਰੀਨ ਰਿਕਾਰਡਿੰਗ ਲਾਈ ਤੁਹਾਡੇ ਵਾਸਤੇ। ਤਾਂ ਇਸ ਤਰੀਕੇ ਨਾਲ ਤੁਸੀਂ ਆਪਣੀ ਜ਼ਮੀਨ ਮਾਪ ਸਕਦੇ।
ਲਓ ਮਿੱਤਰੋ, ਚਾਰੇ ਚੁੰਡਾਂ ਓਕੇ
ਹਜੇ ਨਾ ਕੱਟੀ, ਇੱਕ ਮਿੰਟ, ਹਜੇ ਕਿੱਥੇ ਓਕੇ।
ਓਕੇ ਹੋ ਗਿਆ ਚਾ।
ਇਹ ਲਓ ਵੀ ਸੱਜਣੋ, ਆ ਆ ਗਏ ਆਪਾਂ ਇੱਥੇ। ਠੀਕ ਆ ਦੋਸਤੋ, ਇੱਥੇ ਕਰ ਦਨੇ ਆਪਾਂ ਸਟਾਪ।
ਲਓ ਮਿੱਤਰੋ,
ਥੱਲੇ ਆ ਗਿਆ ਜੀ, ਆ ਦੇਖ ਲਓ ਸੱਤ ਨੌਂ ਏਕੜ, ਇੱਥੇ ਕਰ ਦਨੇ ਯੂਨਿਟ। ਤਾਂ ਦੋਸਤੋ ਤੁਹਾਨੂੰ ਕਲੈਰੀਫਾਈ ਕਰ ਦਨੇ, ਬਾਕੀ ਸਕਰੀਨ ਰਿਕਾਰਡਿੰਗ ਤੇ ਵੀ ਦੇਖ ਲਓ। ਇੱਧਰ ਵੇਖੋ ਤੁਸੀਂ, ਛੇ ਕਨਾਲਾਂ ਪੁਆਇੰਟ ਛੱਤੀ, ਵੀਹ ਮਰਲਿਆਂ ਦੀ ਇੱਕ ਕਨਾਲ ਹੁੰਦੀ ਹੈ ਜੀ। ਟੋਟਲ ਇੱਕ ਸੌ ਸਤਾਈ ਮਰਲੇ ਬਣੇ ਆ ਤੇ ਇੱਕ ਸੌ ਸਤਾਈ ਮਰਲਿਆਂ ਦਾ ਲਾ ਲਓ ਤੁਸੀਂ ਕਿੰਨਾ ਬਣਦਾ। ਵੀਹ ਮਰਲੇ ਇੱਕ ਕਨਾਲ ਚ ਹੁੰਦੇ ਆ ਤੇ ਵੀਹ ਪੰਜ ਸੌ ਤੇ ਇੱਕ ਸੌ ਵੀਹ, ਯਾਨੀ ਕਿ ਛੇ ਕਨਾਲਾਂ ਸੱਤ ਮਰਲੇ ਜਗ੍ਹਾ ਜੀ ਇਹ। ਛੇ ਕਨਾਲਾਂ ਸੱਤ ਮਰਲੇ ਜਗ੍ਹਾ ਦੋਸਤੋ। ਤੇ ਅਠਾਰਾਂ ਸੰਤਾਲੀ ਯਾਨੀ ਕਿ ਨਿਕਲੀ ਇਹਦੇ ਚੋਂ ਉਣੰਜਾ ਗੱਟੇ ਤਲਾਂ ਆ, ਚਾਰ ਪੰਜ ਗੱਟੇ ਯਾਨੀ ਕਿ ਘਰੇ ਸੀਗੇ, ਪਚਵੰਜਾ ਗੱਟੇ ਮੰਨ ਕੇ ਚਲੋ। ਮੁਸ਼ਕਲ ਨਾਲ ਤਰੇਹਠ ਮਣ ਕਿੱਲੇ ਦਾ ਝਾੜ ਬਣਦਾ ਅਠਾਰਾਂ ਸੰਤਾਲੀ ਦਾ। ਰਹੀ ਗੱਲ ਜਿਹੜੇ ਠੇਕੇ ਵਾਲੇ ਆ ਬਾਈ ਜੀ, ਉਹ ਇਦਾਂ ਕਰਕੇ ਮਿੰਤੀ ਕਰ ਸਕਦੇ। ਬਿਲਕੁਲ ਸਹੀ ਦੱਸਿਆ, ਕਿਉਂਕਿ ਮੈਨੂੰ ਡਾਊਟ ਸੀਗਾ ਵੀ ਦਸ ਮਰਲੇ ਥਾਂ ਜ਼ਿਆਦਾ।
ਯਾਰ ਆ ਆ ਜਾਵਾਂ ਓਕੇ ਯਾਰ, ਜਾਵਾਂ ਓਕੇ ਆ ਜਾਵਾਂ, ਮੰਨ ਗਏ ਬਈ।
ਓਕੇ ਹੈ ਨਾ, ਮੰਨਦਾ ਕਿ ਨਹੀਂ? ਛੇ ਕਨਾਲਾਂ ਤੇ ਇੱਕ ਸੌ ਸਤਾਈ ਮਰਲੇ ਦੱਸੇ, ਛੇ ਕਨਾਲਾਂ ਤੇ ਸੱਤ ਮਰਲੇ ਥਾਂ ਨਿਕਲਿਆ ਦੋਸਤੋ। ਆਹ ਇਹ ਆ ਅਠਾਰਾਂ ਸੰਤਾਲੀ ਦਾ ਝਾੜ। ਵੀਡੀਓ ਕਿਦਾਂ ਲੱਗੀ ਸ਼ੇਅਰ ਕਰਦਾ ਜੇ। Nimana Malhi ਇਦਾਂ ਹੀ ਤੁਹਾਡੇ ਵਾਸਤੇ ਵੀਡੀਓ ਬਣਾਉਂਦਾ ਰਹੂਗਾ। ਤੇ ਨਾਲ ਯਾਰ ਬਾਬੇ ਨੇ ਵਿਚਾਰੇ ਨੇ ਬਹੁਤ ਮਿਹਨਤ ਕੀਤੀ ਆ, ਬਾਬੇ ਵਾਸਤੇ ਇੱਕ ਲਾਈਕ ਜ਼ਰੂਰ, ਬਾਬੇ ਵਾਸਤੇ ਇੱਕ ਸ਼ੇਅਰ ਜ਼ਰੂਰ। ਠੀਕ ਹੈ ਜੀ, ਓਕੇ ਬਾਏ, ਮਿਲਦੇ ਆ ਨੈਕਸਟ ਵੀਡੀਓ 'ਚ। ਐਪ ਦਾ ਨਾਮ ਹੈ ਜਰੀਬ। ਬਹੁਤ ਸਿੰਪਲ ਤਰੀਕੇ ਨਾਲ ਇੱਕ ਦਿਨ ਤੁਹਾਨੂੰ ਮੈਂ ਨਾ ਦੂਜੂ ਅਗਲੀ ਵੀਡੀਓ 'ਚ ਦਿਖਾਊਂਗਾ। ਜੇ ਆਹ ਵੀਡੀਓ ਨੂੰ ਤੁਸੀਂ ਚੰਗੇ ਲਾਈਕ ਕਰਤੇ, ਅਗਲੀ ਵੀਡੀਓ 'ਚ ਤੁਹਾਨੂੰ ਦੱਸੂੰਗਾ ਵੀ ਉਹ ਟਿੱਕ ਮਾਰ ਕਰਕੇ ਤੁਸੀਂ ਕਿਵੇਂ ਜ਼ਮੀਨ ਮਾਪਣੀ। Okay bye, love you.